ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੂਕ ਊਚਰੈ ਸਭ ਸ਼ਾਸਤਰ ਖਟ, ਪਿੰਗ ਗਗਨ ਚਰ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਡੰਡਉਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਤੁਰ ਦਸਵਾਂ ਵਚਨ, ਮੂਲ ਰੂਪ 14ਵਾਂ ਵਚਨ। ਵਿਆਹ ਆਨੰਦ ਕਾਰਜ ਬਿਨਾ ਗ੍ਰਸਤ ਨਹੀਂ ਕਰਨਾ। ਦੋਹਰਾ। ਆਨੰਦ ਵਿਵਾਹ ਕੇ ਕਾਜ ਬਿਨ ਪਰ ਤ੍ਰਿਆ ਰਮਹਿ ਨਾ ਕੋਏ। ਦਸਮ ਗੁਰੂ ਕੋ ਵਾਕ ਅਸ ਪੂਜਨੀਆ ਵਹਿ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਪਿਛਲੇ ਦਿਨਾਂ ਤੋਂ ਲੈ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਸ਼੍ਰੀ ਹਜੂਰ ਸਾਹਿਬ ਤਖਤ ਸਾਹਿਬ ਵਿਖੇ ਅਬਚਲ ਨਗਰ ਨੰਦੇੜ ਦੇ ਵਿੱਚ ਜੋਤੀ ਜੋਤ ਸਮਾਉਣ ਸਮੇਂ ਸਿੱਖਾਂ ਵਾਸਤੇ 52 ਹੁਕਮ ਕੀਤੇ। ਉਹਨਾਂ 52 ਹੁਕਮਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਗਿਆਨੀ ਭਗਵਾਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਟੱਲੇਵਾਲ ਬਰਨਾਲਾ, ਗੁਰਦੁਆਰਾ ਨਿਰਮਲ ਬੁੰਗਾ ਗੁਰਮਤਿ ਵਿਦਿਆਲਾ ਜਥਾ ਭਿੰਡਰਾਂ ਪਿੰਡ ਭਿੰਡਰਾਂ ਸੰਗਰੂਰ ਦੇ ਮੁੱਖ ਸੇਵਾਦਾਰ, ਉਹਨਾਂ ਵੱਲੋਂ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਇਹਨਾਂ 52 ਹੁਕਮਾਂ ਨੂੰ, 52 ਬਚਨਾਂ ਨੂੰ ਛੰਦਾਬੰਦੀ ਦੇ ਵਿੱਚ ਪਰੋਣਾ ਕੀਤਾ। ਆਪ ਉਹਨਾਂ ਬਚਨਾਂ ਨੂੰ ਸ਼ਰਵਣ ਕਰ ਰਹੇ ਹੋ। ਸੋ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਾਸ ਦੀ ਬੇਨਤੀ ਦੇ ਉੱਪਰ ਆਗਿਆ ਦੇ ਕਰਕੇ ਕਹਿਤਾ ਵੀ ਤੁਸੀਂ ਇਸ ਨੂੰ ਮੋਬਾਈਲ ਤੇ ਪਾ ਸਕਦੇ ਹੋ। ਆਪ ਜੀ ਦੇ ਨਾਲ ਅੱਜ 14ਵਾਂ ਜਿਹੜਾ ਵਚਨ ਹੈ, ਚਤੁਰ ਦਸਵਾਂ ਵਚਨ ਸਾਂਝਾ ਕਰਨਾ। ਇਹਦਾ ਮੂਲ ਰੂਪ ਹੈ ਵਿਆਹ ਆਨੰਦ ਕਾਰਜ ਬਿਨਾ ਗ੍ਰਿਹਸਤ ਨਹੀਂ ਕਰਨਾ, ਜਤੀ ਸਤੀ ਰਹਿਣਾ। ਮਹਾਰਾਜ ਜੀ ਦਾ ਮਹਾਂਪੁਰਸ਼ਾਂ ਵੱਲੋਂ ਛੰਦਾਬੰਦੀ ਦੇ ਵਿੱਚ ਪਰੋਣਾ ਕੀਤਾ ਵਚਨ, ਆਨੰਦ ਵਿਵਾਹ ਕੇ ਕਾਜ ਬਿਨ ਪਰ ਤ੍ਰਿਐ ਰਮਹਿ ਨਾ ਕੋਏ। ਦਸਮ ਗੁਰੂ ਕੋ ਵਾਕ ਅਸ ਪੂਜਨੀਐ ਬਹਿ ਹੋਏ। ਮਹਾਂਪੁਰਸ਼ ਦੱਸ ਰਹੇ ਨੇ ਕਿ ਕੋਈ ਵੀ ਗੁਰਸਿੱਖ ਵਿਆਹ ਤੋਂ ਬਿਨਾਂ, ਆਨੰਦ ਕਾਰਜ ਤੋਂ ਬਿਨਾਂ ਪਰਾਈ ਇਸਤਰੀ ਦੇ ਨਾਲ ਰਮਹਿ ਭੋਗ ਭਾਵ ਗ੍ਰਿਹਸਤ ਨਹੀਂ ਕਰਨਾ। ਦਸਵੇਂ ਗੁਰੂ ਦਾ ਇਹ ਵਚਨ ਹੈ, ਜਿਹੜਾ ਇਸ ਵਚਨ ਨੂੰ ਮੰਨੇਗਾ ਉਹ ਸੰਸਾਰ ਦੇ ਵਿੱਚ ਪੂਜਨੀਕ ਬਣ ਜਾਵੇਗਾ। ਜਿਸ ਤਰ੍ਹਾਂ ਮਹਾਰਾਜ ਜੀ ਦੇ ਵਚਨ ਹਨ, ਪਰ ਤ੍ਰੈ ਰਾਵਣ ਜਾਹੇ ਸੇਈ ਤਾਂ ਲਾਜੀਐ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਵਚਨ ਹੈ, ਸੁਧ ਜਬ ਤੇ ਹਮ ਧਰੀ ਬਚਨ ਗੁਰ ਦਏ ਹਮਾਰੇ। ਪੂਤ ਇਹ ਪ੍ਰਾਨ ਤੋਹੇ ਪ੍ਰਾਨ ਜਬ ਲਗ ਘਟ ਥਾਰੇ। ਨਿਜ ਨਾਰੀ ਕੇ ਸਾਥ ਤੇ ਨੇਹੋ ਤੁਮ ਨਿਤ ਬਿਢਾਵਹੁ। ਪਰ ਨਾਰੀ ਕੀ ਸੇਜ ਭੂਲ ਸੁਪਨੈ ਹੂੰ ਨਾ ਜੈਹੋ। ਮਹਾਰਾਜ ਦਸਵੇਂ ਪਾਤਸ਼ਾਹ ਜੀ ਦੇ ਵਚਨ ਨੇ, ਸੁਧ ਜਬ ਤੇ ਹਮ ਧਰੀ ਬਚਨ ਗੁਰ ਦਏ ਹਮਾਰੇ। ਪੂਤ ਇਹ ਪ੍ਰਣ ਤੋਹੇ ਪ੍ਰਾਨ ਜਬ ਲਗ ਘਟ ਥਾਰੇ। ਨਿਜ ਨਾਰੀ ਕੇ ਸਾਥ ਨੇਹੋ ਤੁਮ ਨਿਤ ਬਿਢਾਵਹੁ। ਪਰ ਨਾਰੀ ਕੀ ਸੇਜ ਭੂਲ ਸੁਪਨੈ ਹੂੰ ਨਾ ਜੈਹੋ। ਮਹਾਰਾਜ ਜੀ ਕਹਿੰਦੇ, ਭਾਈ ਪਾਤਸ਼ਾਹ ਜੀ ਦੱਸਦੇ ਨੇ ਕਿ ਸਾਡੇ ਸਤਿਗੁਰੂ ਜੀ ਨੇ ਇਹ ਬਚਨ ਕੀਤੇ ਕਿ ਪੁੱਤ ਪ੍ਰਣ, ਇਹ ਹੈ ਪ੍ਰਣ ਤੋਹੇ, ਤੁਸੀਂ ਇਹ ਪ੍ਰਣ ਕਰੋ, ਪ੍ਰਾਨ ਜਬ ਲਗ ਘਟ ਥਾਰੇ, ਜਿੰਨਾ ਚਿਰ ਤੁਹਾਡੇ ਸਰੀਰ ਦੇ ਵਿੱਚ ਸਵਾਸ ਹਨ, ਓਨਾ ਚਿਰ ਇਹ ਪ੍ਰਣ ਰੱਖੋ ਕਿ ਨਿਜ ਨਾਰੀ ਕੇ ਸਾਥ ਨੇਹੁ ਤੁਮ ਨਿਤ ਬਢਾਵੋ। ਆਪਣੀ ਇਸਤਰੀ ਦੇ ਨਾਲ ਬੜਾ ਪਿਆਰ ਸਨੇਹ ਕਰੋ। ਪਰ ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਾਇ। ਪਰਾਈ ਇਸਤਰੀ ਦੀ ਸੇਜ ਦੇ ਉੱਪਰ ਭੁੱਲ ਕੇ ਵੀ ਨਾ ਜਾਣਾ ਕਰੋ। ਰਹਿਤਨਾਮਾ ਭਾਈ ਦਇਆ ਸਿੰਘ ਜੀ ਦੇ ਵਿੱਚ ਇਉਂ ਫਰਮਾਨ ਆਉਂਦਾ ਹੈ, ਬਿਨ ਵਿਵਾਹੀ ਨਾ ਸੇਜ ਰਮ ਤਿਸ ਸਦ ਧਰਮ ਸਹਾਏ। ਸੁਰਮ ਦਾਇਕ ਸ਼ਿੰਗਾਰ ਨਹਿ, ਨਹਿ ਪਰ ਤਰਣੀ ਸੰਗ। ਜਥਾਰਥ ਇਸਤਰੀ ਤਿਆਗ ਨਹਿ, ਗੁਰ ਕੋ ਧਿਆਨ ਅਭੰਗ। ਮੁਕਤਨਾਮਾ ਭਾਈ ਸਾਹਿਬ ਸਿੰਘ ਜੀ ਇਸ ਤਰ੍ਹਾਂ ਫਰਮਾਨ ਕਰਦੇ ਹਨ, ਬਿਨਾ ਆਨੰਦ ਵਿਵਾਹ ਕੇ ਭੁਗਤੇ ਪਰ ਕੀ ਜੋਏ, ਸੁਣ ਸਿੱਖਾ ਗੁਰ ਕਹਿ ਥਕੇ, ਮੇਰਾ ਸਿੱਖ ਨਾ ਸੋਏ। ਭਾਈ ਸਾਹਿਬ ਜੀ ਕਹਿੰਦੇ, ਮਹਾਰਾਜ ਜੀ ਉਹਨੂੰ ਕਹਿੰਦੇ ਨੇ ਵੀ ਜੇਕਰ ਕੋਈ ਆਪਣਾ ਜਤ ਸਤ ਤੋੜੇਗਾ, ਮਹਾਰਾਜ ਜੀ ਕਹਿੰਦੇ ਉਹ ਮੇਰਾ ਸਿੱਖ ਨਹੀਂ ਹੋਵੇਗਾ। ਇਹ 14ਵਾਂ ਬਚਨ ਸੀ ਆਪ ਜੀ ਦੇ ਨਾਲ ਸਾਂਝਾ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।